ਲਾਈਨ ਬਣਾਓ, ਇੱਕ ਲਾਈਨ ਬਣਾਓ ਸਾਰੇ ਵੀ, ਇੱਕ ਲਾਈਨ में ਲੰਬੀ ਲਾਈਨ ਕਰ ਬਣਾ ਲਓ, ਇੱਕ ਲਾਈਨ ਇੱਕ।
ਮੈਂ ਬੀਰੂ ਰਾਮ।
ਬਿੰਨੂ ਰਾਮ।
ਬੀਰੂ ਰਾਮ।
ਵੀਰੂ ਰਾਮ। ਕਿੰਨੇ ਵਾਲਾ ਆਟੋ 'ਚ ਕਿੰਨੇ ਬੈਠਦੇ ਬੱਚੇ? ਕਿੰਨੇ ਵਾਲਾ ਸਵਾਰੀ, ਕਿੰਨਾ ਪਾਸ ਹੈ ਇਹ?
ਸਾਰੇ ਆਪਾਂ ਪਹਿਲੇ ਪੰਜ, ਮੇਰੀ ਤੁਸੀਂ ਆਪੇ ਦੱਸ ਦਿਓ, ਪਹਿਲੇ ਪੰਜ, ਚਾਰ, ਪੰਜ, ਪੰਜ ਛੇ ਤੁਹਾਡੇ ਲਈ ਜਾਂਦੇ।
ਪੰਜ ਛੇ ਬੱਚੇ ਪਾਸ। ਕਿੰਨੇ ਸੀਟ ਪਾਸ ਹੈ ਇਹ?
ਉਹ ਸੀਟ ਤਾਂ ਹੁਣ ਤੁਹਾਡੇ ਸਾਹਮਣੇ ਚਾਰ, ਤੁਸੀਂ ਦੇਖ ਲਓ ਜੋ।
ਚਾਰ ਹੈ। ਬੱਚੇ ਕਿੰਨੇ ਬਿਠਾਏ ਆ?
ਉਹ ਬੱਚੇ ਸਰ ਜੀ ਹੁਣ
ਗਿਣੋ ਕਿੰਨੇ। ਨਹੀਂ, ਕਿਉਂ, ਕਿਸ ਗੱਲ ਤੋਂ?
ਤੁਹਾਡੇ ਗਾਂਵ
ਇਹ ਕੀਮਤੀ ਜਾਨਾਂ ਇਹ, ਮਾਂ ਪਿਓ ਦਾ ਭਵਿੱਖ ਹੈ ਇਹ।
ਤੇ ਗਾਂਵ 'ਚ ਨਹੀਂ, ਉਹ ਮੈਂ ਸਮਝਦਾ ਪਿਆ ਜੀ, ਆਪਾਂ ਨੇ ਗਾਂਵ ਤੇ ਆਪਾਂ ਗਲਤੀ ਨਹੀਂ ਕਰਦੇ।
ਕਿੰਨੇ ਆ ਗਿਣੋ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ। ਉੱਨੀ ਬੱਚੇ ਆ ਜੀ। ਦੇਖੋ, ਉੱਨੀ ਬੱਚੇ ਆ। ਇਹ ਚਾਰ ਸੀਟਰ, ਚਾਰ ਸੀਟਰ ਪਾਸ ਆ, ਪੰਜ ਆ?
ਉਹ ਪੰਜ ਹੋ ਗਏ ਸਮਝੋ, ਪੰਜ।
ਤੇ ਉੱਨੀ ਬੱਚੇ ਬਿਠਾਏ ਆ, ਤੁਸੀਂ ਕਿਵੇਂ ਕੰਟਰੋਲ ਕਰੋਗੇ ਜੇਕਰ ਕੋਈ ਹਾਦਸਾ ਵਾਪਰ ਗਿਆ? ਤੁਸੀਂ ਉੱਨੀ ਵੀਹ ਬੱਚਿਆਂ ਨੂੰ ਕਿਵੇਂ ਕੰਟਰੋਲ ਕਰੋ, ਕਿਵੇਂ?
ਜਨਾਬ, ਹੁਣ ਤੁਹਾਡੇ ਹਮਾਰੇ ਰਸ ਵਾਲੇ ਪਰ ਪੜਦਾ।
ਤੁਹਾਡਾ ਅਸੀਂ ਚਲਾਨ ਕਰਨ ਲੱਗੇ ਹਾਂ, ਕਿਉਂਕਿ ਸੈਮੀਨਾਰ ਲਾ ਕੇ ਤੁਹਾਨੂੰ ਸਮਝਾਇਆ ਹੋਇਆ, ਸਮਝਾਉਣ ਦੇ ਬਾਵਜੂਦ ਵੀ ਤੁਸੀਂ ਆਪਣੇ ਮਨਮਰਜ਼ੀ ਕਰ ਰਹੇ ਹੋ। ਠੀਕ ਹੈ ਜੀ। ਇਹਦੇ ਵੇਖੋ ਬੀਮਾ, ਪੋਲੂਸ਼ਨ, ਹੋਰ ਕੀ ਕੁਛ ਹੈ ਨਹੀਂ। ਇਹਦੇ ਵੇਖੋ, ਪਹਿਲਾਂ ਤਾਂ ਦੇਖੋ ਡਾਕੂਮੈਂਟ ਕਿੰਨੇ ਘੱਟ ਹੈ। ਨੰਬਰ ਦੋ ਤੇ ਜੀ ਮੈਂ ਮਾਪਿਆਂ ਨੂੰ, ਪੇਰੈਂਟਸ ਦੇ ਨੂੰ ਅਪੀਲ ਕਰਨਾ ਚਾਹਣਾ ਵੀ ਜਿਹੜੇ ਬੱਚੇ ਦੀ ਜਾਨ ਤੋਂ ਕੋਈ ਚੀਜ਼ ਕੀਮਤੀ ਨਹੀਂ ਹੈ। ਹੁਣ ਦੇਖੋ, ਉੱਨੀ ਬੱਚੇ ਬਿਠਾਏ ਆ, ਜਿਹੜੇ ਮਾਂ ਪਿਓ ਇਹ ਦੇਖਣ ਵੀ ਇਸ ਵਹੀਕਲ ਦੇ ਵਿੱਚ ਅਸੀਂ ਕਿੰਨੇ ਬੱਚੇ ਬਿਠਾਉਣੇ ਆ, ਜਿਹੜੇ ਹੋਰ ਕਿਸੇ ਵਹੀਕਲ ਤੇ ਲਾ ਦਿਓ। ਮੈਂ ਸਾਰੇ ਪੇਰੈਂਟਸ ਨੂੰ ਅਪੀਲ ਕਰਦਾ ਵੀ ਤੁਸੀਂ ਇੰਨੇ ਇੰਨੇ ਬੱਚੇ ਅਹ, ਬਿਠਾਓਗੇ ਇੱਕ ਵਹੀਕਲ ਦੇ ਵਿੱਚ ਤਾਂ ਕਿਤੇ ਨਾ ਕਿਤੇ ਹਾਦਸਾ ਵਾਪਰ ਵਾਪਰ ਗਿਆ ਤੇ ਬੱਚੇ ਸਹੀ ਸਲਾਮਤ ਘਰੇ ਨਹੀਂ ਆ ਸਕਦੇ।